ਆਹ ਆ ਗਈ।
15 ਦੇ ਲੇਟ ਵਾਢੂ। ਆ ਦੇਖ ਸਾਹਮਣੇ ਭਰੇ ਪਏ ਢਿੱਡ ਜੇ ਇਹਨਾਂ ਦੇ, ਆ ਦੇਖ।
ਬਾਈ ਬਗੋਲੇ 'ਚ ਆ ਗਈ, ਸਹੀ ਗੱਲ ਹੈ।
ਲੈ, ਮੈਂ ਕਹਿੰਦਾ ਨਿਸਰੇ ਆਉਣਾ ਕੱਲ ਨੂੰ ਉਹਨੇ। ਆ ਦੇਖ ਲੈ।
ਸਹੀ ਗੱਲ ਆ ਬਾਈ, ਆ ਗਈ ਬਗੋਲੇ 'ਚ ਤੇਰੀ ਜੀਰੀ।
ਆ ਲੈ, ਸਾਰੀਆਂ ਭਰੀਆਂ ਮੇਰੇ ਨਾਲ ਯਾਰ।
ਤਕਰੀਬਨ ਤਕਰੀਬਨ ਮੈਂ ਕਹਿੰਦਾ ਬਾਈ ਕਿਸੇ ਮਾ ਉਹ ਵੀ ਹੋ ਸਕਦਾ ਵੀ ਆ ਵੀ ਗਈ ਹੋਵੇ।
ਨਹੀਂ, ਆਈ ਨਹੀਂ ਹਲੇ ਉਹਨੇ।
ਆ ਜਾਊਗੀ 2 ਕੁ ਦਿਨ ਚ।
ਹਾਂ, ਦੋ ਨਹੀਂ, ਹਫਤੇ ਚ ਆ ਜੂ।
ਕਿਹੜਾ ਲਾਉਂਦਾ ਹੁਣ ਤਾਂ ਆਪਣੇ ਬਣਾ ਕੇ ਖਾ ਲੈਂਦਾ।
ਉਹ ਹੁਣ ਤਾਂ ਪੂਰੀ ਐਤਕੀ ਮੈਂ ਨੈੱਟ ਪਰ ਵੀ ਦੇਖਿਆ, ਤੀਵੀਆਂ ਨੇ ਗੁੱਡੀਆਂ ਵੀ ਫੂਕਤੀਆਂ, ਬੀਬੀਆਂ ਨੇ ਇਕੱਠੀਆਂ ਹੋ ਕੇ ਰਲ ਕੇ।
ਪੂਰੀ ਸਾਧਨ ਬਹੁਤ ਹੋ ਗਿਆ।
ਆਪਾਂ ਮੈਂ ਅਸੀਂ ਮੈਂ ਗੁੱਡਾ, ਆਪਾਂ ਗੁੱਡਾ ਫੂਕੋ ਸਾਲਾ ਬੜਾ ਸਾਰਾ ਬਣਾ ਕੇ, ਭਾਵੇਂ ਕੋਈ ਰੌਲਾ ਪਵੇ ਪਿੰਡ 'ਚ। ਹੋਰ ਕਿਆ ਚੱਲਣ ਦੇ ਸਾਲਾ, ਕਿਤੇ ਨੇ ਰੱਖੋ ਪ੍ਰੋਗਰਾਮ ਤਕੜਾ ਹੀ ਮਾਰੀ ਜਾਣੀ ਆ ਬਸ।
ਨਾਲੇ ਖਾਣ ਪੀਣ ਨੂੰ ਜਗਾੜਮੈਂਟ, ਪਨੀਰ ਵਾਲੇ ਪਕੌੜੇ ਬਣਾਓਗੇ।
ਹਾਂ, ਉੱਚੇ ਨੀਵੇਂ ਜੇ ਕਾਹਦੇ ਫਿਰ ਮੈਂ ਰੇ ਕਰਕੇ ਇਹ
ਹਾਂ, ਉਹਨੇ ਰੇਕਾ।
ਹੁਣ ਤੂੰ ਬੁੱਝਾ ਹਟਾਉਣ ਦੀ ਬਿਮਾਰੀ ਲੱਗੇ ਦੀ।
ਹਾਂ,
ਵੀ ਇਹ ਪੱਧਰੀ ਨਹੀਂ ਹੈਗੀ, ਮੈਂ ਰੇ ਰੂ ਕਰਕੇ ਇਹ।
ਹੁਣ ਤੂੰ ਇਹਨੂੰ ਐ ਨਾ ਕਹਿ ਵੀ ਗਠੀਆ ਹੋ ਗਿਆ।
ਮੈਂ ਤਾਂ ਪੱਕੀ ਯਾਰ ਆਏ ਆ ਤੇ ਆਏ ਫੋੜ
ਹਾਂ, ਚੱਲ ਚੱਲੀਏ ਹੁਣ ਘਰ ਨੂੰ। ਹਾਂ
ਪੂਰੀ ਕਿਆ ਹੋ ਗਿਆ?
ਆਏ ਆਏ ਉੱਚੀ ਨੀਵੀਂ ਜੀ।
ਹਾਂ, ਕਿਧਰ
ਗਠੀਆ ਹੋ ਗਿਆ।
ਮੈਂ ਕਹਿੰਦਾ ਇਹਨੇ ਖੜ ਕੇ ਮੁੱਠੀ ਆਏ ਕਰਕੇ ਮੁੱਠੀ ਆਏ, ਬਾਕੀ ਆਏ ਬਾਅਦ ਚ ਇਹਨੇ ਕਿਹਾ ਵੀ ਨਹੀਂ ਗਰਮੀ ਬਹੁਤ ਹੈ, ਝੋਲੀ ਹੋ ਗਈ ਅੰਦਰ।
ਹਾਂ, ਕਿਤੇ ਕਹਿ ਦੂੰਗਾ ਗਠੀਆ।
ਚੋਰੀ ਹੋ ਗਈ ਸੀ।
ਓਏ ਆਹਨੇ ਲੈ ਤਾਂ ਆ ਕੇ ਪੂਰੀ ਆ ਜਾ।
ਹਾਂ ਲੈ ਬਾਈ, ਪੂਰੀ ਆ ਬੱਲ ਦੇਖ।
ਲੈ ਆ ਦੇ ਲੈ ਲੈ।
ਆ ਨਿਕਲੇਗੀ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਪ੍ਰਧਾਨ ਬਾਈ ਦੀ ਖੇਤੀਬਾੜੀ ਦੇਖਣ ਆਏ ਬਾਈ। ਪ੍ਰਧਾਨ, ਮੈਂ ਕਹਿੰਦਾ 20 ਕੁ ਦਿਨ ਹੋ ਗਏ ਆਪਾਂ ਪਹਿਲਾਂ ਆਏ ਤੇ ਯਾਰ,
ਹਾਂ, 20 ਦਿਨ ਹੋ ਗਏ ਉਹਨੇ ਭਾਈ।
ਵੀ ਡੇਢ ਮਹੀਨੇ ਹੋ ਗਏ ਜੀ।
ਹਾਂ, ਉਹਨੇ ਡੇਢ ਮਹੀਨੇ ਦੇ ਹੋ ਗਏ।
ਸਣੇ ਪਨੀਰੀ 2.5 ਮਹੀਨੇ,
ਹਾਂ, ਸਣੇ ਪਨੀਰ 2.5 ਮਹੀਨੇ ਹੋ ਗਏ।
2.5 ਮਹੀਨੇ ਦੇ ਬਾਈ ਹੋ ਗਏ। ਕਿੰਨੇ ਦਿਨ ਰਹਿ ਗਏ ਹੁਣ? 2.5 ਮਹੀਨੇ ਰਹਿ ਗਏ।
ਨਾ ਨਾ, 2.5 ਦੇ ਤਾਂ ਘੱਟ ਰਹਿ ਗਏ ਹੋਣੇ ਆ।
ਟਾਈਮ ਘੱਟ ਗਿਆ ਜੀ ਐ ਵੀ, ਮਤਲਬ ਟਾਈਮ ਇਹਦਾ ਵੀ ਹੁਣ ਆਏ ਗਿਆ।
ਹੋਰ ਕੀ।
ਭਗੋਲੇ ਮੈਂ ਪ੍ਰਧਾਨ ਛੇਤੀ ਹੋ ਜਾਣੀ ਫਿਰ।
ਹਾਂ, 110 ਦਿਨ ਭਗੋਲੇ ਚਾਹੀਦੀ ਤਾਂ ਉਹਨੇ।
ਆ ਗਈ ਕਮੀ ਦਿਖਦੀ ਬਕ
ਹੂੰ ਹੂੰ ਇੱਕ ਮੀਂਹ ਕਰਕੇ ਰੁਕੀ ਮੈਂ ਸਭ ਦੀ ਜੀਰੀਆਂ ਗੰਨੇ ਰੁਕੇ ਵੇ।
ਵੀ ਫਿਰ ਨਿਕਲਿਆ ਆਉਣੀ।
ਹਾਂ
ਹਲੇ 34.25 ਨਹੀਂ ਆਈ ਬਾਈ, 34.25 ਘੱਟ ਆਈ ਹਲੇ।
ਹਾਂ, ਸਵਾ ਚੌਂਤੀ ਲੇਟ ਆਊ, 15 ਦੇ ਲੇਟ ਵਾਢੂ।
ਆਹ ਆ ਗਈ।
ਆ ਦੇ ਸਾਹਮਣੇ ਭਰੇ ਪਏ ਢਿੱਡ ਜੇ ਇਹਨਾਂ ਦੇ, ਆ ਦੇਖ।
ਬਾਈ ਬਗੋਲੇ 'ਚ ਆ ਗਈ, ਸਹੀ ਗੱਲ ਹੈ।
ਲੈ ਲੈ, ਮੈਂ ਕਹਿੰਦਾ ਨਿਸਰੇ ਆਉਣਾ ਕੱਲ ਨੂੰ ਉਹਨੇ। ਆ ਦੇਖ ਲੈ।
ਆਹ ਤਾਂ ਸਹੀ ਗੱਲ ਆ ਬਾਈ, ਆ ਗਈ ਬਗੋਲੇ 'ਚ ਤੇਰੀ ਜੀਰੀ।
ਆ ਲੈ, ਸਾਰੀਆਂ ਭਰੀਆਂ ਮੇਰੇ ਨਾਲ ਯਾਰ।
ਤਕਰੀਬਨ ਤਕਰੀਬਨ ਮੈਂ ਕਹਿੰਦਾ ਬਾਈ ਕਿਸੇ ਮਾ ਉਹ ਵੀ ਹੋ ਸਕਦਾ ਵੀ ਆ ਵੀ ਗਈ ਹੋਵੇ।
ਨਹੀਂ, ਆਈ ਨਹੀਂ ਹਲੇ ਉਹਨੇ।
ਆ ਜਾਊਗੀ 2 ਕੁ ਦਿਨ ਚ।
ਹਾਂ, ਦੋ ਨਹੀਂ, ਹਫਤੇ ਚ ਆ ਜੂ। ਉਹਨੇ ਆ ਜਾਣੀ, ਉਹ ਆ ਜਾਣੀ। ਲੈ ਆ ਦੇ ਲੈ।
ਹਾਂ ਤਿਆਰੀ ਆ, ਤਿਆਰੀ ਆ। ਦੇਖੋ ਬਾਈ
ਜਿਹੜਾ ਕਹੇ ਕਰਦਾ ਪੈ ਜੀ ਫਟਣੇ ਵਾਲਾ ਕੰਮ ਉਹੀ ਆ ਲੈ।
ਸਿਰੇ ਜੇ ਪਰੇ ਆ।
ਹਾਂ, ਮੀਂਹ ਨੇ, ਮੀਂਹ ਪੈ ਜੀ ਵਧੀਆ
ਇਹ ਮੀਂਹ ਨੇ ਖੋਲਣੀ ਆ ਬਾਈ। ਵੀ ਆਏ ਆ ਬਾਈ, ਦੇਖ ਲਓ ਵੀ ਹੁਣ ਟਾਈਮ ਹੈ ਕਿ ਲੱਗੀ ਪਈ ਜੀਰੀ ਆ ਵੀ ਜਿਹੜੀ ਆ ਹੋਣਾ ਪ੍ਰਧਾਨ ਦੇ ਹਲੇ ਵੀ ਲੱਗੀ ਜਾ ਰਹੇ ਆ।
ਲੱਗੀ ਜਾਂਦੀ ਹਲੇ ਬਾਈ।
ਇਹੋ ਜਿਹੇ ਬੀਜ ਪਏ ਆ, ਇੱਕ ਤੇ ਇੱਕ।
ਹਾਂ, ਜਿਹਦੀ ਵੀ ਪਲਕਾਂ ਮਾਰਨ ਲੱਗ ਗਈ ਨਾ, ਦੇਖ ਲੈ।
ਦੇਖ ਲਓ ਬਾਈ, ਜਿੱਕਣਾ ਹੁਣ ਕਹਿੰਦੇ ਵੀ ਬਿਮਾਰੀਆਂ ਬੁਮਾਰੀਆਂ ਵੀ ਇਹਦਾ ਟਾਈਮ ਲੰਘ ਗਿਆ ਹੈ ਬਾਈ। ਹੁਣ ਸਿਰੇ ਪਾ ਹੁਣ ਸਪਰੇਅ ਹੋਣੀ ਹੈ ਵਧੀਆ ਇੱਕ।
ਹਾਂ, ਹੋਰ ਕੀ। ਸਪਰੇ ਹਾਂ ਵਧੀਆ ਕਰਾਂਗੇ ਉਹਨੇ।
ਪ੍ਰਧਾਨ ਦੇ ਗਾਹਣੇ ਕਹਿੰਦਾ ਵੀ ਤਕੜੀ ਕਰ ਦੇਣੀ ਇੱਕ।
ਹਾਂ, ਪਹਿਲਾਂ ਕਰਨੀ ਉਹਨੇ।
ਕਰੀ ਪਹਿਲਾਂ ਪ੍ਰਧਾਨ। ਹਾਂ, ਬਾਅਦ ਮਾ ਨਾ ਕਰੀ।
ਹਾਂ, ਜਬ ਗੋਲੇ ਚ ਪੂਰੀ ਆ ਗਈ ਜਾਂ ਕਰਨੀ।
ਕਿਉਂਕਿ ਜੇ ਆਪਾਂ ਨਾ ਕਰੀਏ ਫਿਰ ਇੰਨੇ ਨੂੰ ਬਿਮਾਰੀ ਪੈ ਜਾਂਦੀ, ਫਿਰ ਉਹ ਰਿਜ਼ਲਟ ਨਹੀਂ ਕਰਦੀ ਪੂਰਾ।
ਹਾਂ ਹਾਂ ਹਾਂ, ਹੋਰ ਕੀ।
ਨਹੀਂ ਆ 34.25 ਹੈ ਬਾਈ।
ਹੂੰ ਹੂੰ
34.25 ਬਾਈ ਉਦਾਂ ਦੇਖਣੇ ਨੂੰ ਮਾੜੀ ਲੱਗਦੀ ਹੈ, ਪਰ ਇਹ ਝਾੜ ਪੱਖੋਂ ਫੇ ਵਧੀਆ ਹੋ ਜਾਂਦੀ ਬਾਅਦ ਮਾ।
ਹਾਂ।
ਸਿੱਧੀ ਉਹ ਝਾੜ ਦੇ ਜਾਂਦੀ ਹੈ, ਮੈਂ ਦੇਖ ਲਿਆ ਇਹ।
ਆਪਣੇ ਜਿੰਨੀ ਹਲਕੀ ਜਿਹੀ ਰਹੀ ਉਨੀ ਵਧੀਆ।
ਹੂੰ।
ਹਾਂ।
ਬਹੁਤਾ ਭਰਿਆ ਪਿਆ ਫੂਸ ਹੋ ਜਾਂਦਾ ਫਿਰ।
ਫੂਸ।
ਹੂੰ। ਬਾਕੀ ਬਾਈ ਭੂਰੀ ਵੀ ਇੱਧਰ ਚਰੀ ਵੜਦਾ ਤਾ, ਚਰੀ ਉਹਦੀ ਵੀ ਸੋਹਣੀ ਮੱਲੀ ਵੀ ਤਾਏ ਕੇ ਲੱਗਿਆ ਪਤਾ।
ਹੂੰ। ਗਿਰ ਗਈ।
ਬਾਕੀ ਉਹਨੂੰ ਹੂਟਰ ਮਾਰ ਕੇ ਆਏ ਤੇ ਕਹਿੰਦਾ ਦੇਖਦਾ ਜੀ ਆਉਂਦਾ ਹੋਇਆ ਦੇਖਦੇ ਆ।
ਹਾਂ, ਆਪਣੇ ਗਿਰ ਗਈ।
ਗਿਰ ਗਈ ਬਾਈ।
ਹਾਂ।
ਹੂੰ।
ਪੜਤੇ ਜਿਹੜੇ ਮੈਂ ਜਾੜੇ ਵਿੱਚ ਖੜੇ ਸੀ ਸਾਰੇ।
ਕੱਖ ਵਾਲੇ?
ਹਾਂ।
ਹਾਂ ਚੱਲ ਮਾੜਾ ਮੋਟਾ ਰਹਿ ਗਿਆ ਇੱਕ ਅੱਧਾ, ਉਹਦਾ ਤਾਂ ਕੋਈ ਚੱਕਰ ਨਹੀਂ।
ਕੋਈ ਨਹੀਂ, ਮਾੜਾ ਮੋਟਾ ਚਾਹੀਦਾ ਵੀ ਆ।
ਹੁਣ ਤਾਂ ਲੋੜ ਨਹੀਂ ਬਾਈ ਇਹ ਚ ਕੋ ਕਰਨੇ ਦੀ।
ਨਹੀਂ, ਹੁਣ ਨਹੀਂ ਕਰਨਾ ਕੋਈ, ਹੁਣ ਤਾਂ ਇੱਕ ਸਪਰੇਅ ਕਰਨੀ ਬਸ।
ਹੁਣ ਸਪਰੇਅ ਕਰਨੇ ਬਸ, ਟਾਈਮ ਆ ਗਿਆ।
ਹੂੰ। ਐਤੀ ਬਾਕੀ ਦੇਖਦੇ ਹੁਣ ਕਿੰਨਾ ਕੁ ਝਾੜ ਨਿਕਲਦਾ ਉਹਨੇ।
ਛੱਡਿਆ ਕੁਛ ਨਹੀਂ ਹੈ।
ਹਾਂ।
ਆਹ ਅਸਲ ਬੂਝਾ ਹੈ ਬਾਈ।
ਹੂੰ, ਤੇਰੇ 34.25 ਦਾ ਤਾਂ ਨਹੀਂ ਲਾਤਾ ਇੱਧਰ। ਲੈ ਆਉਣੇ ਹੋਣੇ ਆ ਬਾਈ ਆਉਣੇ ਇੰਨੇ ਤਾਂ।
ਬਾਈ ਹੋਣਗੇ 35 40 ਡੱਕੇ। ਹੋਣਗੇ ਬਾਈ 35 40 ਡੱਕੇ ਆ ਦੇਖੋ।
ਹੂੰ, ਐਤੀ ਕੋਈ ਉਹ ਡੱਕਾ ਮਾੜਾ।
ਹੂੰ, ਐਤਕੀ ਸੇਵਾ ਵੀ ਕਰੀ ਹੈ।
ਹਾਂ, ਗਿਣਨਾ ਤਾਂ
ਬਟਾਕੋ ਸ਼ਟਾਕੋ ਕੁਛ ਨਹੀਂ ਛੱਡਿਆ ਐਤਕੀ ਪਤਾ ਨਹੀਂ ਕਿ।
ਹਾਂ, ਕੁਛ ਨਹੀਂ ਛੱਡਿਆ, ਬਸ ਮੀਂਹ ਨਹੀਂ ਪਿਆ।
ਹੂੰ। ਮੀਂਹ ਨਹੀਂ ਪਿਆ ਹੈਗਾ। ਹਾਂ ਆ ਗਿਆ ਵੀ, ਆ ਗਿਆ, ਆ ਗਿਆ ਵੀ ਪੂਰੀ ਆ ਗਿਆ ਭਾਈ।
ਹੂੰ। ਆ ਗਿਆ, ਆ ਗਿਆ।
ਕਹਿ ਹਿੰਮਤੀ ਬਹੁਤ ਆ ਦੇ ਲੈ, ਹਾਲੇ ਵੀ ਸਾਈਕਲ ਦਾ ਸ਼ੌਕੀਨ ਹੈ ਪ੍ਰਧਾਨ ਜੀ।
ਹਿੰਮਤੀ ਬਹੁਤ। ਹਾਂ, ਹਿੰਮਤੀ ਬਹੁਤ।
ਪੂਰੀ ਜਿੰਨਾ ਸਾਈਕਲ ਹੀ ਕੋਈ ਚਲਾਉਂਦਾ ਆਪਣੇ ਪਿੰਡ।
ਹਾਂ, ਨਹੀਂ ਉਹ ਵੀ ਹਿੰਮਤੀ ਆ।
ਹੂੰ। ਇਹਨੂੰ ਮੋਟਰਸਾਈਕਲ ਦਾ ਸ਼ੌਂਕ ਘੱਟ ਹੈ, ਹਿੰਮਤ ਜ਼ਿਆਦਾ ਹੈ।
ਹਾਂ।
ਹਾਂ, ਕਿਹੜੀ ਵੱਢਣੀ ਪਹਿਲਾਂ? ਆਹ ਵੱਢ ਲੈ। ਪ੍ਰਧਾਨ ਜੀ ਇਕੱਠੇ ਆਉਂਗੇ ਕਿ ਅੱਗੇ ਪਿੱਛੇ?
ਆਹ ਲੇਟ ਆਊਗੀ ਉਹਨੇ।
ਇਹ ਲੇਟ ਆਉਂਗੇ ਹੈ।
ਹੂੰ।
ਦੇਖੋ ਬਈ ਸ਼ਾਮ ਟਾਈਮ ਦਾ ਵਿਊ, ਬੱਦਲ ਕਿਹੋ ਜਿਹਾ ਦਿਖਦਾ ਹੈ।
ਲੈ ਹੋਰ ਕੀ ਆ।
ਆ ਵੀ ਬਾਈ ਪੂਰੀ ਡਿਊਟੀ ਦੇ ਦੇਣੀ ਵੀ ਅੱਜ ਹੀ ਟਾਈਮ ਜਗ੍ਹਾ ਜਿੱਦਣ ਵੱਢਣੀ ਹੈ, ਸਾਈ ਵਧਾਈ ਹੁਣੇ ਕਰ ਲੈ
ਹੂੰ।
ਪੂਰੀ ਬਾਈ ਸਾਈ ਵਧਾਈ। ਆਰੇ ਪ੍ਰਧਾਨ ਬੂਝਾ 34.25 ਦਾ।
ਹਾਂ ਹਾਂ, ਆਹ ਜਿੱਥੇ ਪਾਣੀ ਪੈਂਦਾ ਉੱਥੇ ਮਾੜੇ ਹੋ ਜਾਂਦੇ ਆ, ਮਿੱਟੀ ਹੜ ਕੇ ਟਾਈਟ ਹੋ ਜਾਂਦੀ ਹੈ ਨਾ।
ਅੱਛਾ, ਜਿੱਥੇ ਸੋਕਾ ਲੱਗਦਾ।
ਹਾਂ, ਜਿੱਥੇ ਆ ਦੇਖ ਲੈ ਲੈ।
ਹੂੰ।
ਇਹ ਵੀ।
ਸਾਈ ਭਾਈ ਹੁਣੇ ਲੈ ਲੈ, ਇਹ 2.5 ਮਹੀਨੇ ਦੀ ਹੋ ਗਈ ਸਣੇ ਪਨੀਰੀ, ਬਸ ਥੋੜੇ ਦਿਨ ਰਹਿ ਗਏ ਇਹਦੇ। ਹਾਂ,
ਹਾਂ, 30 33 60 70 ਦਿਨ ਦੀ ਹੋ ਗਈ।
70 ਦੀ ਹੋ ਗਈ।
90 ਦਿਨ ਦੀ ਮੈਨੇ ਆ ਦੇ ਦੀ।
90 ਦੀ ਹੈ
ਨਹੀਂ, 110 ਦਿਨ ਦੀ ਆ।
110 ਦਿਨ 26 ਦੀ 90 ਕੇ ਦਿਨ ਦੀ ਹੈ।
ਹੂੰ। ਹਾਂ, ਨਹੀਂ ਨਹੀਂ, 110 ਦਿਨ ਦੀ। ਫਿਰ ਤਾਂ 2.5 ਮਹੀਨੇ ਹੋ ਗਏ, ਫਿਰ ਤਾਂ ਆਈ ਵੀ ਆ।
ਅਬੂ ਮੋਲੇ ਚ ਤਾਂ ਆ ਗਈ ਇਹ। ਫੇਰ 90 ਦਿਨ ਰਹਿ ਗਏ ਤੇਰੇ, 70 ਦਿਨ ਹੋ ਗਏ।
ਜਿੱਦਣ ਕੋਈ ਵੀ ਜੀਰੀ ਨਿਸਰ ਆਈ ਪੂਰੀ, ਇੱਕ ਮਹੀਨਾ ਉਹਦੇ ਬਾਅਦ ਹੁੰਦੀ ਆ।
ਹਾਂ
ਪੂਰੀ। ਤੇਰੇ ਕਿੰਨੇ ਹੋ ਗਏ? 26 ਮਹੀਨੇ ਦੀ ਹੋ ਗਈ।
ਮੇਰੇ ਹਾਂ ਨਹੀਂ ਮਹੀਨੇ ਦੀ ਨਹੀਂ।
ਰੂਹ ਰੂਹ ਜੀ ਲੱਗਦੀ ਹੈ।
ਹੂੰ, ਹੁਣ ਤਾਂ ਠੀਕ ਆ।
ਠੀਕ ਆ ਹੁਣ?
ਹੈ ਤਾਂ ਠੀਕ ਆ, ਪਰ ਮੀਂਹ ਕਿੰਨੀ ਤੇ ਵੀ ਆ।
ਹਾਂ, ਬਦਨ ਤਾਂ ਨਹੀਂ ਪੈ ਗਈ ਜ਼ਿਆਦਾ?
ਨਾ, ਉਹ ਤਾਂ ਛੋਟੀ ਛੋਟੀ ਖੜੀ ਜਾਂਦੇ।
ਹੂੰ, ਬਸ ਠੀਕ ਹੈ। ਪਰ ਪੂਰੀ ਫਿਰ ਮੈਂ 26 ਦਾ ਯਾਰ ਬਹੁਤ, 90 ਦਿਨ ਤੇ ਵੀ ਘੱਟ ਹੁੰਦੀ ਹੋਣੀ ਮੈਂ ਕਹਿੰਦਾ।
26 90 ਕੇ ਦਿਨ ਕਹਿੰਦੇ ਲੰਦੀ ਆ।
ਹੂੰ।
ਉਹ ਨਹੀਂ ਪੂਰੀ 90 ਦਿਨ ਕਿੱਥੇ ਯਾਰ, ਹੁਣ ਡੇਢ ਮਹੀਨਾ ਹੋ ਗਿਆ ਲਾਈ ਨੂੰ।
ਹੂੰ,
ਮਹੀਨੇ ਦੀ ਪਨੀਰੀ ਹੋ ਗਈ।
ਪਨੀਰੀ ਵੀ ਗਿਣ ਵਿੱਚ ਭਾਈ।
ਪਨੀਰੀ ਥੋੜੋ ਤੇਰੀ ਗਿਣਨੀ, ਜੀਰੀ ਖੇਤ ਚ ਲੱਗੀ ਵੀ ਗਿਣਨੀ ਆ।
ਨਾ ਨਾ, ਪਨੀਰੀ ਕਾਹਤੇ ਨਹੀਂ ਗਿਣਨੀ ਹੈਗੀ?
ਜੀਰੀ ਥੋੜੋ ਵਿੱਚ ਗਿਣਨੀ।
ਪਨੀਰੀ ਗਿਣਾਉਣੀ।
ਨਾ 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 ਨਾ, ਉਹ ਮੇਰੀ ਗੱਲ ਸੁਣ ਲੈ, ਬੂਟੇ ਇੱਕ ਸਾਲ ਪਿੱਛੇ ਚਲੋ, ਇੱਕ ਸਾਲ ਖੇਤ ਮੈਂ ਕਲਮ ਤਿਆਰ ਹੁੰਦੀ, ਉਹ ਵੀ ਗਿਣੇ ਕਰੋ।
ਤਾਂ ਤੇ
ਲੈ
ਪਨੀਰੀ 110 ਦਿਨ।
ਫਿਰ ਤਾਂ ਬੂਟੇ ਲਾਉਣੇ ਨੂੰ ਕਿਸੇ ਨੇ ਕਹਿਣਾ ਇੰਨੇ ਦਿਨ ਚ ਭਾਵੇਂ ਬੂਟੇ ਤਿਆਰ ਹੁੰਦੇ ਆ।
110 ਦਿਨ ਯਾਰ 26 ਨੂੰ।
ਉਹ ਪੂਰੀ ਉਹ ਤਾਂ ਵੀ ਕਿਸੇ ਦੇ ਖੇਤ ਬਾਰੇ ਵੱਟ ਕੇ ਲਾਉਂਦੇ ਕਿ ਸਾਲ ਤਾਂ ਅਗਲੇ ਦਾ ਗਿਆ।
ਹੁਣ 2.5 ਮਹੀਨੇ ਹੋ ਗਏ, 15-20 ਦਿਨ ਚ ਨਿਸਰ ਆਉਣਾ, ਮਹੀਨੇ ਨੂੰ ਪੱਕਣੇ ਲੱਗਣਾ ਬਸ।
ਬਸ ਪਾਰ। ਹੁਣ ਤਾਂ ਦੇਖੋ ਦੇਖੀ ਸਪਰੇਅ ਦੇ ਬਾਅਦ ਮੈਂ ਪਤਾ ਲੱਗਣਾ ਵੀ ਆ ਗਈ ਕਿ ਨਹੀਂ।
ਝਟਪਟ ਮਾਰੀ ਵਿੱਚ।
ਹਾਂ, ਝਟਪਟ ਮਾਰੀ ਆ।
ਲੈ ਪੂਰੀ ਮੈਂਗੋ ਸ਼ੇਕ ਪੀ ਲੈ ਭਾਈ।
ਲੱਗ ਗਈ ਹੋਏ।
ਪ੍ਰਧਾਨ ਨੇ ਕੰਮ ਵੀ ਕਹਿੰਦਾ ਪੂਰੀ ਰਈਸ।
ਮਾਸੀ ਅੰਬੀ ਲਿਆਂਦੀ ਸੀ।
ਅੰਬੀ ਮੈਂ ਕਹਿੰਦਾ ਗੜਾਸੇ ਕਾ ਵੱਢ ਹੋਊਗੀ।
ਨਾ।
ਉਹ ਦੇਖੋ ਕਿਹੜਾ ਭੱਜੀ ਨੇ ਦਵਾਈ ਪਾਈ ਹੁੰਦੀ ਉਹਦੇ।
ਰਹਿਣ ਦੇ ਬਾਬਾ, ਵੀਡੀਓ ਬਣ ਗਈ।
ਹਾਂ,
ਦੇਖ ਲਾ।
ਮਿੱਠੀ ਹੈ ਭਾਈ, ਲੇਟ ਹੈ ਮਿੱਠੀ ਰਸ।
ਹੈ ਕੋਈ ਗੱਲਬਾਤ?
ਪਹਿਲਾਂ ਪਤਾ ਹੁੰਦਾ ਸਾਰੇ ਤੋੜ ਲਈ ਨੇ।
ਸਾਰੇ ਕਹਿੰਦੇ 10 12 ਅੰਬੀ ਦਾ ਭਈਆ ਤੋੜ ਲੈ ਗਿਆ ਕੱਚੀ।
ਹਾਂ, ਪੱਤੇ ਹੀ ਰਹਿ ਗਏ ਪ੍ਰਧਾਨ ਕੇ ਹੁਣ ਤਾਂ।
ਪੱਤੇ ਹੀ ਰਹਿ ਗਏ।
ਪੂਰੀ ਬਾਈ ਵੱਢ ਕੇ ਚਰੀ ਰੇੜਾ ਪੂਰਾ,
ਜਿਹੜੀ ਗਿਰਦੀ ਆ
ਰੇੜੇ ਹੀ ਵੱਢਣੇ ਲੈ, ਦੋ ਰੇੜੇ, ਇੱਕ ਸਵੇਰੇ ਜਾਂਦਾ।
ਪੂਰੀ ਇੱਕ ਰੇੜਾ ਲੱਗ ਜਾਂਦਾ ਪੂਰਾ।
ਹਮਨੇ ਜਿਹੜੀ ਗਿਰਦੀ ਮਿੱਤੇ ਪਹਿਲਾਂ ਕੌਂ ਚੂਪ ਜਾਂਦੇ।
ਉਹ ਵੀ ਗੱਲ ਆ, ਮੈਂ ਦੇਖ
ਦੋ ਰੱਖੀ ਬੈਠੇ ਜੋ ਬੱਚੇ ਫਿਰ।
ਪ੍ਰਧਾਨ ਆ ਜੜਾਂ ਜਿਹੀਆਂ ਖਾਸੀਆਂ ਨਿਕਲਦੀਆਂ ਨਾ।
ਇਹਨਾਂ ਦਾ ਵੀ ਖਾ ਲੈਣੀ ਮੈਂ।
ਹੈ।
ਆਹ ਆੜ ਕੁਆੜ ਜਾ
ਆਦਾ ਕੁਆੜ ਨੇ ਤੇ ਇੱਕ ਦਮ ਤੋੜਤਾ ਮਨੇ।
ਇਹ ਹੋਏ।
ਪਿਛਲੇ ਸਾਲ ਹੀ ਜੋ ਮੈਂ ਬੂਟੇ ਪਟਾਏ ਤੇ
ਅੱਛਾ।
ਬੂਟਿਆਂ ਕਰਕੇ ਜੜਾਂ ਨਿਕਲਦੀਆਂ।
ਬੂਟਿਆਂ ਕਰਕੇ ਸੁਹਾਗਾ ਮਾਰ ਕੇ, ਸੁਹਾਗਾ ਨਹੀਂ ਮਾਰਿਆ, ਰੜੇ ਜੇ ਤਾਂ ਲਵਾਤੇ।
ਹੂੰ।
ਉਹ ਹੁਣ ਇੱਕ ਕੱਦੂ ਕਰਾਇਆ ਰੂਟਾਵੇਟਰ ਗੱਲ ਉੱਪਰ ਆ ਗਿਆ।
ਉਹਨੇ ਛਾਣ ਕੇ ਉੱਪਰ ਧੋ ਕੇ ਕੱਢਤੇ।
ਹਾਂ, ਪਰ
ਪਤਾ ਨਹੀਂ ਫਿਰ ਹੁਣ ਰਾਤ ਨੂੰ ਲਾਈਟ ਆਉਂਦੀ ਆਟੋਮੈਟਿਕ ਲੱਗ ਜਾਂਦਾ।
ਲਾਈਟ ਵਾਲਾ ਬਹੁਤ ਕੰਮ ਦੁਖੀ ਆ।
ਰਾਤ ਵਾਲਾ ਹੋ ਗਿਆ ਹੁਣ ਸਿਸਟਮ।
ਮਹੀਨਾ ਹੋ ਗਿਆ, ਮਹੀਨਾ ਹੀ ਹੋ ਗਿਆ ਲਾਈਟ ਦਾ ਬੁਰਾ ਹਾਲ ਨੂੰ ਬਾਈ।
ਮੀਂਹ ਨਹੀਂ ਪੈ ਰਿਹਾ ਯਾਰ ਬਾਈ, ਪਤਾ ਨਹੀਂ ਕੀ ਗੱਲ ਹੈ, ਦੇਖ ਲੈ।
ਉਹ ਲਾਈਟ ਚੱਲਦੀ ਉੱਧਰ ਚੱਲਦੀ ਦੀ ਚੱਲਦੀ।
ਦੂਈ ਲੈਣ।
ਹਾਂ, ਰਾਤ ਨੂੰ 10 ਵਜੇ ਆਉਣੀ ਆ, ਸਵੇਰੇ 4 ਵਜੇ ਕੇ 5 ਮਿੰਟ ਪੂਰੇ ਰਿਹਾ ਲਾਈਟ ਭੱਜ ਗਈ।
ਉਹ ਤੁਹਾਡੀ ਜਦ ਉੱਠੇ।
ਜਦ ਨੂੰ ਉੱਠੇ ਆ ਸਾਰੀ ਰਾਤ ਦੇਖਦੇ ਲੰਘ ਜਾਂਦੀ ਵੀ 4 ਵਜੇ ਜਾ ਕੇ ਨਾਕਾ ਮੋੜੂਗੇ।
ਬਾਈ ਇੱਕ ਦੇਖ ਲੈ ਮੇਰੀ ਗੱਲ, ਬੱਦਲ ਰੋਜ਼ ਹੀ ਆਉਂਦਾ, ਨੈਟ ਪਰ ਵੀ ਸ਼ੋਅ ਕਰਦਾ, ਪੈ ਨਹੀਂ ਰਿਹਾ, ਦੇਖ ਲੈ।
ਹਾਂਜੀ, ਦੇਖ ਲੈ ਬਈ ਕੀ ਕਰੀਏ ਹੁਣ।
ਕਿਹੜੇ ਪਾਪ ਕਰ ਲਏ।
ਆਪਾਂ ਮਿੱਠੇ ਚੌਲਾਂ ਦਾ ਲੰਗਰ ਨਹੀਂ ਲਾਉਂਦੇ।
ਹੈਂ?
ਮਿੱਠੇ ਚੌਲਾਂ ਦਾ ਪਹਿਲਾਂ ਬਹੁਤ ਲਾਉਂਦੇ ਹੁੰਦੇ, ਹੁਣ ਕਿਹੜਾ ਲਾਉਂਦਾ?
ਉਹ ਨਹੀਂ, ਉਹਦਾ ਕੋਈ ਚੱਕਰ ਨਹੀਂ ਹੈਗਾ।
ਹੁਣ ਤਾਂ ਆਪਣੇ ਬਣਾ ਕੇ ਖਾ ਲੈਂਦੇ।
ਉਹ ਹੁਣ ਤਾਂ ਪੂਰੀ ਐਤਕੀ ਮੈਂ ਨੈਟ ਪਰ ਵੀ ਦੇਖਿਆ, ਤੀਵੀਆਂ ਨੇ ਗੁੱਡੀਆਂ ਵੀ ਫੂਕਤੀਆਂ, ਬੀਬੀਆਂ ਨੇ ਇਕੱਠੀਆਂ ਹੋ ਕੇ ਰਲ ਕੇ।
ਪੂਰੀ ਸਾਧਨ ਬਹੁਤ ਹੋ ਗਿਆ।
ਆਪਾਂ ਮੈਂ ਅਸੀਂ ਮੈਂ ਗੁੱਡਾ, ਆਪਾਂ ਗੁੱਡਾ ਫੂਕੋ ਸਾਲਾ ਬੜਾ ਸਾਰਾ ਬਣਾ ਕੇ, ਭਾਵੇਂ ਕੂਕ ਰੌਲਾ ਪਵੇ ਪਿੰਡ 'ਚ। ਹੋਰ ਕਿਆ, ਚੱਲਣ ਦੇ ਸਾਲਾ ਕਿਤੇ ਰੱਖੋ ਪ੍ਰੋਗਰਾਮ ਤਕੜਾ, ਫੂਕਾਂ ਹੀ ਮਾਰੀ
ਹਾਂ
ਨਾਲੇ ਗਾੜ ਪੀ ਨੂੰ ਜਗਾੜਮੈਂਟ, ਪਨੀਰ ਵਾਲੇ ਪਕੌੜੇ ਬਣਾਓਗੇ।
ਜਾਣੀਆਂ ਬਸ। ਹਾਂ, ਤੇ ਪਟਾਕੇ ਲਿਆਓ, ਪਟਾਕੇ ਚਲਾਓ ਉੱਪਰ ਨੂੰ, ਕਿਤੇ
ਹਾਂ,
ਹੂੰ, ਇਹ ਤਾਂ ਹੈ,
ਪਟਾਕਿਆਂ ਦੇ ਉੱਪਰ ਤੇ ਨਿਕਲੇ ਆਵੇ
ਹੋਰ ਕਿਆ।
ਹੋ ਸਕਦਾ। ਟਰਾਲਾ ਬਾਹਰੇ ਲਾਇਆ ਪਿਆ ਸੀਗਾ, ਜੇ ਮੀਂਹ ਪੈ ਗਿਆ ਚੱਲ ਉੱਪਰ ਤੇ ਧੋ ਹੋ ਜਾਊਗਾ ਮਾੜਾ।
ਤਾਂ ਹੀ ਵੀ ਠੰਡਾ ਹੋ ਜਾਊਗਾ।
ਇੱਕ ਸਾਨੂੰ ਹੋਰ ਦਿਖਾਵਾਂ, ਉਹ ਦੇਖ ਲਾ 100 ਫੁੱਟ ਉੱਪਰ ਬੇਲ ਟਾਵਰ ਤੇ ਚੜ ਗਈ।
ਉਹ ਬਾਈ ਟਾਵਰ ਦੇ ਉੱਪਰ ਬੇਲ ਚੜ ਗਈ,
ਨਾਲੇ
ਦੇਖ ਲੈ,
ਬਿਜਲੀ ਵਾਲਿਆਂ ਨੂੰ ਕੋਈ ਫਰਕ ਨਹੀਂ ਹੈਗਾ।
ਕੋਈ ਫਰਕ ਨਹੀਂ। ਦੇਖ ਲੈ, ਲੈ ਤਾਰਾਂ ਵੀ ਕੱਟ ਗਈ ਉਹਨੇ।
ਤਾਰਾਂ ਵੀ ਕੱਟ ਗਈ ਬਾਈ,
ਉਹ ਗੱਬੇ ਲੰਘ ਗਈ।
ਉਹ ਦੇ ਗੱਭੇ ਤਾਰਾਂ ਵੀ ਕੱਟ ਗਈ।
ਉਹ ਹੇਠ ਵਾਲੀਆਂ ਤਾਰਾਂ ਕੱਟ ਗਈ ਬਾਈ,
ਉਸੇ ਮੇਰੀ ਕੁਦਰਤੀ ਨਿਗਾਹ ਪੈ ਗਈ।
ਗੱਬੇ ਵਾਲੀ ਤਾਰਾਂ 'ਤੇ ਪਹੁੰਚ ਗਈ, ਦੇਖ ਲੈ।
ਹਾਂ, ਆਪਣੀ ਕਰੰਟ ਆ ਜੂ ਯਾਰ, ਮੀਂਹ ਪੈਂਦੇ ਜੀ ਧਰਤੀ 'ਚ।
ਆਉਂਗਾ ਬਾਈ, ਰਿਸਕ ਹੈ, ਪੂਰਾ ਰਿਸਕ ਹੈ।
ਬੱਲੇ ਬੱਲੇ।
ਬਾਈ ਅੱਕਣਾ ਨੇ ਆਪਾਂ ਛੇੜ ਸਕਦੇ, ਉਹ ਲਾਈਨ ਦੂਈ ਹੋਆ ਪਟਾਕਾ ਹੀ ਮਾਰਦੀ ਆ।
ਉਹ ਤੇ ਲਾਈਟ ਵੀ ਨਹੀਂ ਭੱਜਣੇ ਦਾ ਪਤਾ ਵੀ ਕਾ ਭੱਜਣੀ ਆ।
ਲੈ ਉਹਨਾਂ ਨੂੰ ਇਸ਼ਾਰਾ ਵੀ ਨਹੀਂ ਜਾਣਾ ਜੇ ਬੰਦਾ ਮਾਰਤਾ।
ਪਿਛਲੀ ਵਾਰ ਨਦੀ ਟੁੱਟੀ ਦੀ।
ਹਾਈ।
ਉਰੇ ਟੁੱਟੀ ਦੀ 5 ਕਿਲੋਮੀਟਰ ਪਰ ਖੜਕਾ ਸੁਣਿਆ ਆਪਾਂ ਗਏ ਤੇ ਬਿੱਲੇ ਕੋਲ।
ਹੂੰ ਹੂੰ
ਆਹੋ।
ਬਿੱਲਾ ਕਹਿੰਦਾ ਖੜਕਾ ਸੁਣਿਆ ਬਾਈ ਉਰੇ।
ਬਾਈ ਇੱਕ ਆਏਂ ਆ ਵੀ ਲਾਈਨ ਪਿੱਛੇ ਤੇ ਬਹਿ ਗਈ ਯਾਰੇ, ਜੇ ਪਾਣੀ 'ਚ ਤਾਰ ਗਿਰੀ ਤੀ ਜਿੰਨੇ ਜਾਣੇ ਖੜੇ ਤੇ ਸਭ ਖਤਮ ਤੇ।
ਹਾਂ, ਖਤਮ, ਮੈਂ ਕਹਿੰਦਾ ਚੌਂਤੇ ਹੀ ਖਤਮ ਕਰ ਦੇਣਾ ਤੇ।
ਜਿਹੜੇ ਹਿਸਾਬ ਨਾਲ ਪੂਰੀ ਪਾਣੀ 'ਚ ਉੱਥੇ ਲੋਕ ਖੜੇ ਤੇ, ਤੈਨੂੰ ਪਤਾ ਹੀ ਹੈ ਬੜੀ ਲਾਈਨ ਦਾ ਭਰੋਸਾ ਨਹੀਂ, ਸਪੈਦੇ ਨੇ ਗੇਰਤੀ ਤੀ।
ਹੂੰ। ਹੋਰ ਕਿਆ।
ਚੱਲੀਏ ਬਾਈ ਹੁਣ।
ਚਲੋ ਜੀ।
ਹੋਰ।
ਪੂਰੀ ਦੇ ਲੈ ਇੱਕ ਪਾਸੇ ਸਾਰਾ ਕੁਝ ਖਤਮ ਆ ਪੂਰੀ, ਨੂੰ ਹਲੇ ਰੇਹ ਦੀ ਟੈਨਸ਼ਨ ਆ। ਕਿੰਨੇ ਰਹਿ ਗਏ ਛਿੱਟੇ?
ਛਿੱਟਾ ਲਾਸਟ ਇੱਕ ਤਿੰਨ ਚਿਰ ਨਿਬੜ ਗਿਆ।
ਇੱਕ ਰਹਿ ਗਿਆ ਹਲੇ। ਹਾਂ,
ਹੂੰ ਹੂੰ।
ਤਿੰਨ ਮਨਸੂਏ ਰਹਿ ਗਏ, ਕਾਮ ਨੇ ਰਾਣੇ ਚ ਰਹਿ ਗਿਆ।
ਮਨਸੂਏ ਰਹਿ ਗਿਆ। ਸਾਡੇ ਵੀ ਬਸ ਅਸੀਂ ਖੱਤੀ ਮਾ ਰਹਿੰਦਾ ਤਾਂ ਸਾਡੇ ਸਰ ਜੀ ਨੇ ਅੱਜ ਖੱਤੀ ਦਾ ਵੀ ਨਿਬੇੜਤਾ,
ਮੈਂ ਕਿਹਾ ਨੱਕਾ ਮੋੜ ਦਵਾਂ।
ਅੱਛਾ।
ਤਿੰਨੇ ਥੱਲੇ ਪੈਂਦੇ ਆ। ਬਾਕੀ ਬਾਈ ਰਾਜੂ ਬਾਈ ਖੇਤ ਮਾ ਲੈ ਗਿਆ ਤਾਂ ਕਹਿੰਦਾ ਬੂਝੇ ਡਾਊਨ ਜੇ ਆਪਣੀ ਗੌਰ ਰੱਖੀ। ਮੈਂ ਕਿਹਾ ਹੁਣ ਬਾਈ ਮਾਲਕ ਦੇ ਹੱਥ।
ਯਾਰ ਬਾਈ ਇਹ ਤਾਂ ਕੋਈ ਅਬ ਜੇ ਬੂਝੇ ਡਾਉਣਾ ਇਹਨਾਂ ਦਾ ਇੱਕ ਇਲਾਜ, ਜੇ ਇੱਕ ਦੋ ਉਹਨਾਂ ਨੂੰ ਪੱਟ ਲਓ।
ਹੂੰ
ਜੇ ਹੁਣ ਤੱਗੀ ਪੱਟੂਗਾ ਅਗਲਾ ਕਹਿੰਦਾ ਯਾਰ ਸ਼ਰਮ, ਉਹ ਮੈਨੂੰ ਕਹੂਗਾ ਵੀ ਇਹਨੇ ਸਗੀ ਦੇ ਖੇਤ ਚ ਬਿਮਾਰੀ ਆ ਗਈ, ਉਹ ਸ਼ਰਮ ਦੇ ਮਾਰੇ ਪੱਟਦੇ ਉਹ ਨਹੀਂ।
ਹੂੰ
ਮੈਂ ਤੈਨੂੰ ਸਿੱਧੀ ਗੱਲ ਦੱਸਾਂ, ਜਿਹਦੇ ਆ ਗਈ ਪੱਟੀ ਚਲੋ ਬੂਝੇ।
ਕਾਹਦੀ? ਮੈਂ ਤਾਂ ਮਹਾਰਾਜ ਦੀ ਕਿਰਪਾ, ਮੈਂ ਤਾਂ ਫਿਰਕੀ ਵੀ ਦੇਖਦਾ ਵਿੱਚ।
ਹੈ ਨਹੀਂ ਬਾਈ।
ਨਾ ਮੇਰੀ ਕਿਰਪਾ ਮਹਾਰਾਜ ਦੀ ਹੈ।
ਇਹ ਤੇਰੇ ਉੱਚੇ ਨੀਵੇਂ ਜੇ ਕਾਹਦੇ ਫਿਰ ਮੈਂ ਰੇਹ ਕਰਕੇ ਇਹ
ਹਾਂ ਉਹਨੇ ਦੇਖ।
ਹੁਣ ਤੂੰ ਬੂਝਾ ਹਟਾਉਣ ਦੀ ਬਿਮਾਰੀ ਲੱਗੇ ਦੀ।
ਹਾਂ,
ਵੀ ਇਹ ਪੱਧਰੀ ਨਹੀਂ ਹੈਗੀ, ਮੈਂ ਰੇਹ ਰੂ ਕਰਕੇ ਇਹ
ਹੁਣ ਤੂੰ ਉਹਨੂੰ ਐ ਨਾ ਕਹਿ ਵੀ ਗਠੀਆ ਹੋ ਗਿਆ।
ਗੱਲ ਤਾਂ ਪੱਕੀ ਯਾਰ। ਆਏ ਆ ਤੇ ਆਏ ਕੋਲ
ਹਾਂ, ਚੱਲ ਚੱਲੀਏ ਹੁਣ ਘਰ ਨੂੰ। ਹਾਂ
ਪੂਰੀ ਕਿਆ ਹੋ ਗਿਆ?
ਆਏ ਆਏ ਉੱਚੀ ਨੀਵੀਂ ਜੀ।
ਹਾਂ, ਕਿਤੇ
ਗਠੀਆ ਹੋ ਗਿਆ।
ਮੈਂ ਕਹਿੰਦਾ ਇਹਨੇ ਖੜ ਕੇ ਮੁੱਠੀ ਆਏ ਕਰਕੇ ਮੁੱਠੀ ਆਏ, ਬਾਕੀ ਆਏ ਬਾਅਦ ਚ ਇਹਨੇ ਕਿਹਾ ਵੀ ਬਈ ਗਰਮੀ ਬਹੁਤ ਆ, ਝੋਲੀਓ ਗੇੜ ਦਿੰਦਾ
ਹਾਂ, ਕਿਤੇ ਕਹਿ ਦਵਾਂ ਗਠੀਆ।
ਚੋਰੀ ਹੋ ਗਈ ਸੀ।
ਓਏ ਆਹਨੇ ਲੈ ਤਾਂ ਆ ਕੇ ਪੂਰੀ ਆ ਜਾ।
ਹਾਂ ਲੈ ਬਾਈ ਪੂਰੀ ਆ ਬੱਲ ਦੇਖ।
ਲੈ ਆ ਦੇ ਲੈ ਲੈ।
ਆ ਨਿਕਲੇ ਜੀ।
ਬਾਈ ਆ ਗਏ ਪ੍ਰਧਾਨ ਦੇ ਗਾਣੇ। ਪ੍ਰਧਾਨ ਮੱਥਾ ਟੇਕਦੇ ਹੁਣ ਕਿ ਰੱਬਾ
ਡੱਬੇ ਵਾਲਾ ਟੇਕ ਨਾ ਖਾਲੀ ਨਹੀਂ ਮੰਨਦੇ ਇਹ।
ਕੋਈ ਨਹੀਂ, ਟੇਕ ਦਾਂਗੇ ਹੁਣ ਕਿਤੇ।
ਡੱਬੇ ਵਾਲਾ ਟੇਕਣਾ ਪੂਰੀ।
ਹਾਂ ਇਹ ਡੱਬੇ ਵਾਲਾ ਮੱਥਾ ਹੁੰਦਾ ਇਹਦਾ।
ਹਾਂ,
ਪ੍ਰਧਾਨ ਅਗਲੇ ਗੇੜੇ ਨੂੰ ਹੋ ਜਾਣਾ ਕੰਮ ਆਪਣਾ, ਜਾਂ ਅਗਲਾ ਗੇੜਾ ਵੱਜਣਾ।
ਹੋ ਜਾਣਾ। ਹਾਂ, ਕਰਤਾਰਪੁਰ ਜਾਈਏ ਇੱਕ ਵਾਰੀ।
ਜਾਨੂੰ ਤਾਂ ਫੇਰ ਆ ਜਾਣੇ ਬਾਈ, ਜੇ ਆਪਾਂ ਯਾਰ ਕਰਤਾਰਪੁਰ ਸਾਹਿਬ ਤੇ ਮੁੜ ਕੇ ਆਉਣਾ, ਜਾਨੂੰ ਕੰਮ ਹੋ ਜਾਣਾ।
ਜਾਂਦਾ ਨਿਸਰ ਜਾਣਾ ਇਹਨਾਂ ਨੇ।
ਹਾਂ,
ਪੂਰੀ ਨਿਗਾਹ ਰੱਖੂੰਗਾ ਹੁਣ 2 ਦਿਨ ਪਿੱਛੇ ਤੇ।
ਉਹ ਮਨ ਕਰਦਾ ਕਰਤਾਰਪੁਰ ਸਾਹਿਬ ਜਾਣਾ ਭਾਈ,
ਹੂੰ ਉਹ ਵੀ ਤਮੰਨਾ ਹੀ ਹੈ ਪ੍ਰਧਾਨ ਜੀ, ਹੁਣ ਪੂਰੀ ਹੋ ਜਾਣੀ ਆਪਣੀ।
ਉਹ ਅੰਬੀ ਕਰ ਗਈ ਓਏ। ਪਿਛਲੇ ਸਾਲ ਬਹੁਤ ਖਾਧੀ ਸੀ ਮੈਂ।
ਜਾਣਾ।
ਕਈ ਸਾਲ ਤੇ ਆਪਾਂ ਕਹਿੰਦੇ ਜਾਣਾ ਜਾਣਾ, ਐਤਕੀ ਮੌਕਾ ਮਿਲਿਆ।
ਹਾਂ ਪ੍ਰਧਾਨ ਪਿਛਲੇ ਸਾਲ ਬਹੁਤ ਖਾਧੀ।
ਬੰਦੇ ਕਹੀ ਜਾਂਦੇ ਗਰਮੀ, ਮੈਂ ਕਿਹਾ ਹੁਣ ਕੋਈ ਗਰਮੀ ਗੁਰਮੀ ਨਹੀਂ ਯਾਰ, ਡੇਟ ਰੱਖ ਹੋ ਗਈ, ਹੁਣ ਜਾਣਾ ਹੀ ਜਾਣਾ ਹੈ, ਕੋਈ ਚੱਕਰ ਨਹੀਂ ਬਾਈ।
ਹੂੰ ਹੂੰ। ਹਾਂ, ਇੱਥੇ ਪੂਰਾ ਚਾਅ ਆ ਜਾਣੇ ਦਾ ਮਹਾਰਾਜ ਦੇ ਉੱਥੇ।
ਲੈ ਪੂਰੀ ਨੂੰ ਵੀ ਜਾਣਾ ਤਾਂ ਇਹਦਾ ਥੋੜਾ ਜਿਹਾ ਬਾਈ ਪਾਸਪੋਰਟ ਦਾ ਚੱਕਰ ਬਣਾਇਆ ਨਹੀਂ ਹੈਗਾ।
ਮੰਨਦਾ ਨਹੀਂ, ਮਹੋਲੇ ਪਾਸੇ ਬੈਠ ਜਾ। ਠੀਕ ਨਹੀਂ।
ਸਾਲਾ ਜਾ ਜੇ ਕਰ ਲੈਣੀ ਡਰਾਉਨ ਹੈ।
ਹਾਂ।
ਨਹੀਂ ਤਾਂ ਦੂਰਬੀਨ ਕੇ ਦੇਖੋ ਜਾਂਦਾ ਪੂਰੀ ਨਿਗਾਹ ਨਾ ਮਾਰ, ਉੱਪਰ ਕੁਝ ਨਹੀਂ ਹੈਗਾ ਹੁਣ।
ਹੂੰ। ਡੀਸੀ ਨੂੰ ਕਿਹਾ ਚੱਲ, ਕਹਿੰਦਾ ਮੇਰਾ ਗੋਡਾ ਦੁਖਦਾ। ਉਹੀ ਸਦੀਕ ਵਾਂਗੂ ਕਹਿੰਦਾ ਜਾਣਾ ਤਾਂ ਹੈਗਾ ਤਾਂ ਮੈਂ ਧਰਨੀ, ਮੇਰਾ ਮੋਢਾ ਉਤਰਿਆ ਹੋਇਆ।
ਕੰਮ ਖਰਾਬ ਹੈ।
ਹੂੰ।
ਲਓ ਬਾਈ, ਪ੍ਰਧਾਨ ਨੇ ਕਲਮਾਂ ਵੀ ਤਿਆਰ ਕਰੀਆਂ, ਜੇ ਕਿਸੇ ਨੇ ਬੁੱਕ ਕਰਾਉਣੀ ਆ ਪ੍ਰਧਾਨ ਨੂੰ ਫੋਨ ਫੋਨੇ ਮਾਰ ਦਿਓ।
ਲੈ। ਹੂੰ। ਅਰੇ ਠੀਕ
ਪ੍ਰਧਾਨ, ਕਿੰਨੀ ਕਲਮ ਹੈ?
ਉਹਨੂੰ ਹੋਣੀ ਆ 10-12 ਹਜ਼ਾਰ।
10-12 ਹਜ਼ਾਰ ਕਲਮ।
ਪਿੰਡ ਵੀ ਆ।
ਪਿੰਡ ਵੀ ਆ ਬਾਈ, ਕਲਮਾਂ ਲਾਈਆਂ ਪਈਆਂ, ਇਹ ਵੀ ਹੁਣ ਭੱਜੀਆਂ ਜਾਂਦੀਆਂ।
ਹਾਂ। ਆਪਣੇ ਇੱਕ ਦੇਖ ਲਾ।
ਹਾਂਜੀ।
ਪਹਿਲੇ ਮੈਨੂੰ ਕਹਿੰਦੇ ਵੀ ਪਤਾ ਨਹੀਂ ਕਿਹਦੀਆਂ ਕਲਮਾਂ ਤਕੜੀਆਂ ਵੀ ਰੇਹ ਪਾ ਦੇ। ਮੈਂ ਕਿਹਾ ਮੈਂ ਨਹੀਂ ਪਾਉਣਾ ਇਹ 'ਚ ਕੁਛ ਵੀ।
ਇਹਦੇ ਚ ਕੁਛ ਨਾ ਪਾਵੇ, ਨਾ ਇਹਦੀ ਕੜਾਈ ਕਰੇ ਸਾਲੇ ਦੀ, ਇਹਨੂੰ ਇੱਕ ਨਹੀਂ ਰੱਖੇ।
ਕੁਛ ਵੀ ਨਹੀਂ ਪਾਇਆ। ਹੁਣ ਤੂੰ ਮੰਨੂਗਾ ਨਹੀਂ ਕਿ ਜੀ 1 ਕਿਲੋ ਯੂਰੀਆ, 1 ਕਿਲੋ ਡਾਈ ਵੀ ਨਹੀਂ ਪਾਇਆ।
ਹਾਈ। ਅੱਛਾ, ਕਲਮਾਂ ਪੂਰੀਆਂ ਖੜੀਆਂ ਨਾ।
ਹਾਂ। ਹਾਂ, ਇੱਕ ਹੋਰ ਹੈ ਜਿਹਨੇ ਕਲਮ ਲਾਉਣੀ ਬਾਈ, 10-12 ਫੁੱਟ ਦੀ ਉਹ ਲਾਓ। ਬੜੀ ਕਲਮ ਨਾ ਲਾਓ। ਟਾਂਗੇ ਅਸੀਂ ਲਾ ਲਾ ਕੇ ਦੇਖ ਲਏ, ਮੇਰੇ 20 ਟਾਂਗੇ ਸੁੱਕ ਗਏ।
ਬੜੇ ਬੂਟੇ ਖੜ ਗਏ ਉੱਕਣੀ ਬਾਈ।
ਹਾਂ।
ਟੁੱਟ ਵੀ ਜਾਂਦੇ ਆ ਨੇਰੀ ਚ।
ਹਾਂ, ਜਿੰਨਾ ਛੋਟਾ ਬੂਟਾ ਧਰਤੀ ਪੜਦਾ ਬਾਈ।
ਛੋਟਾ ਲਾਏ। ਸਹੀ ਗੱਲ ਹੈ, ਸਹੀ ਗੱਲ।
ਹਾਂ, 10-12 ਫੁੱਟ।
ਜਿੰਨੀ ਆਹ ਖੜੀ ਆ ਮੂਰੇ।
ਹਾਂ, ਨਹੀਂ ਹੋਰ ਵੱਧ ਵੇ।
ਹਾਲ ਤਾਂ ਬਾਜਣ ਟਾਈਮ ਪਿਆ ਇਹਨਾਂ ਦਾ।
ਬਹੁਤ ਟਾਈਮ ਪਿਆ। ਮੈਂ ਤੜਾਤੀਆਂ ਭਈਆਂ ਤੇ ਕਿਦਨ ਲੈ ਕੇ 1500 ਰੁਪਈਆ।
ਜਿਹੜੇ ਜਰਾ ਤੇ ਨਾ ਨਾ ਠੀਕ ਹੈ।
ਹਾਂ, ਠੇਕਾ ਹੀ ਕਰਿਆ ਉਹਦਾ। ਇੱਕ ਵਾਰੀ ਮੈਂ ਤੋੜਤੀਆਂ, ਹੁਣ ਭਈਆਂ ਤੜਾਤੀਆਂ।
ਅੱਛਾ ਜੀ। ਹਾਂ, ਠੀਕ ਹੈ।
ਹੁਣ ਜਾਣਾ ਭਾਈ ਕਰਤਾਰਪੁਰ ਸਾਹਿਬ ਨੂੰ। ਬਾਕੀ ਬੂਟਾ ਦੇਖ ਲਿਆ ਉਹਨੇ ਕਿਆ ਕੁਛ ਕਹਿੰਦਾ।
ਆਹ ਦਾ ਬੂਟਾ ਬਹੁਤ ਵਧੀਆ, ਫੁੱਲ ਦੇਖੋ। ਇੱਕ ਸਾਈਡ ਬਾਈ ਨਿੰਮ ਹੈ ਤੇ ਨਾਲੇ ਬੂਟਾ ਦੇਖੋ ਵਿੱਚੇ ਮਿਲ ਗਿਆ। ਵੀਡੀਓ ਮਾ ਤਾਂ ਫਰਕ ਨਹੀਂ ਲੱਗਦਾ, ਉਦਾਂ ਫੁੱਲ ਲੱਗੇ ਹੋਏ ਬਾਈ ਦੇਖੋ।
ਉਹਨੇ ਇੱਧਰ ਜ਼ਿਆਦਾ ਦਿਖਦਾ, ਉਹ ਦੇਖ ਲੈ ਬੂਟਿਆਂ ਕਲਮਾਂ 'ਚ।
ਹੂੰ ਹੂੰ ਸਹੀ ਗੱਲ ਆ ਬਾਈ। ਸ਼ਾਮਾਂ ਨੂੰ ਵਧੀਆ ਦਰਖਤ ਹੋ ਗਏ, ਨਹੀਂ ਦਰਖਤ ਬਗੈਰ ਔਖਾ ਮੋਟਰ।
ਹਾਂ, ਲੈ ਹੁਣ ਹੋ ਗਿਆ ਧਾਨ ਬਰਾਬਰ।
ਹਾਂ ਹਾਂ, ਪੂਰੀ ਇੱਥੇ ਗਿਆ ਹੋ ਗਿਆ, ਇੱਧਰ ਆ ਕੇ।
ਇੱਧਰ ਆ ਕੇ ਠੀਕ ਆ। ਇਹਦੇ ਚ ਪਹਿਲੀ ਵਾਰ ਲਾਏ ਆ, ਆ ਗਿਆ ਰੇ ਚ ਫਰਕ ਇੱਥੇ ਆ।
ਹਾਂ, ਇੱਥੇ ਕੁੱਪ ਤਾਂ ਹੈ।
ਹਾਂ, ਤਕੜੇ ਹੋਏ ਨੇ।
ਇੱਥੇ ਕੁੱਪ ਤਾਂ ਬਾਈ, ਇੱਥੇ ਪਹਿਲੀ ਵਾਰ ਲਾਏ ਆ।
ਆ ਮੈਂ ਕੈਰੇ ਨੂੰ ਭਰੀ ਜਾਂਦਾ ਤਾਂ ਦੋ ਵਾਰੀ ਭਰ ਲਿਆ, ਉਹ ਤੇ ਖੱਡ ਪਈ ਵੀ ਤੀ ਭਾਈ।
ਉਹ ਫਿਰ ਖਾਲੀ ਹੋ ਜਾਂਦਾ ਤਾ ਬਾਈ।
ਹਾਂ, ਅੱਜ ਮੈਂ ਗੇੜਾ ਕੱਢਿਆ ਜਦ ਖੱਡ ਪਈ ਵੀ ਆ, ਸੋਹਣੀ ਪੂਰੀ।
ਮੈਂ ਹੁਣ ਲੋਟ ਆ ਜਾਣਾ ਫੇਰ ਹੁਣ। ਚੱਲ ਪੂਰੀ ਚੱਕ ਬਾਈ, ਤਾਇਆ ਡੀਕਦਾ ਹੁਣ ਤੇਰਾ ਹੁਣ ਰੇੜਾ ਫਿਰ।
ਆ ਜਾਓ। ਅੱਜ ਰਿਸ਼ਤੇਦਾਰ ਮਿਲਿਆ ਤਾਂ ਭਾਈ ਇੱਕ
ਹਾਂਜੀ।
ਹਸ਼ਵੀਰਾਂ ਨੂੰ ਉਹ ਟਰੈਕਟਰ ਦੀਆਂ ਵਧਾਈਆਂ ਦਿੰਦਾ ਤਾਂ।
ਨਾ ਨਾ, ਠੀਕ ਆ ਬਾਈ।
ਮੈਂ ਕਿਹਾ ਭਾਈ ਕੋਈ ਨਹੀਂ, ਮੈਂ ਕਹਿ ਦੂੰਗਾ ਭਾਈ।
ਠੀਕ ਆ, ਠੀਕ ਆ ਬਾਈ, ਠੀਕ।
ਕਹਿੰਦਾ ਟਰੈਕਟਰ ਲਿਆਂਦਾ ਉਹਨਾਂ ਨੇ। ਮੈਂ ਕਿਹਾ ਹੋਰ ਕਿਆ ਲਿਆਂਦਾ? ਕਹਿੰਦਾ ਮੇਰੇ ਕੋਲ ਜੌਂਡੀਅਰ ਆ।
ਹੋ ਅੱਛਾ।
ਅੱਜ ਇੱਕ ਅਫਸੋਸ ਜੇ ਤੇ ਗਏ ਤੇ ਵਿਚਾਰੇ
ਸੋ ਉੱਥੇ ਤਨਾਸ।
ਹਾਂ, ਤਾਂ ਰਾਤ ਇੱਕ ਬੰਦੇ ਦੀ ਡੈਥ ਹੋ ਗਈ ਹੈ ਰਿਸ਼ਤੇਦਾਰ ਦਾ। ਬੰਦਾ ਬਹੁਤ ਵਧੀਆ ਦਾ ਉਹਨੇ।
ਅੱਛਾ ਜੀ।
ਬੜਾ ਮਨ ਦੁਖੀ ਹੋਇਆ ਵਾ। ਕਾਹਨੂੰ ਕਹਿੰਦਾ ਪੂਰੀ। ਤੂੰ ਵੀ ਚਲੇ ਜਾ, ਜਿਹੜਾ ਮਰਜ਼ੀ ਚਲੇ ਜਾਵੇ, ਜਵਾਬ ਨਹੀਂ ਤਾਂ ਹਲੇ ਤਾਂ ਹੈ 45 ਸਾਲ ਦਾ, 46 ਸਾਲ ਦਾ।
ਅੱਛਾ ਜੀ।
ਬੰਦਾ ਬਹੁਤ ਵਧੀਆ ਦਾ।
ਫਿਰ ਤਾਂ ਉਮਰ ਕੁਛ ਵੀ ਨਹੀਂ ਸੀ।
ਹਾਂ, ਅਟੈਕ ਹੋ ਗਿਆ। ਇੱਕ ਹੋਰ ਦੇਖ ਲਾ, ਰੋਟੀ ਖਾਣ ਗਏ ਤੇ ਲਾਂਡਰਾ।
ਅੱਛਾ ਜੀ।
ਲਾਂਡਰਾ ਦਾ ਮੁੰਡਾ ਦਾ ਉਹ।
ਅੱਛਾ ਜੀ।
ਕਾਲੇ ਰੰਗ ਦਾ ਵੀ ਰਿਸ਼ਤੇਦਾਰ ਆ।
ਹਾਂ ਜੀ।
ਲਾਂਡਰਾ ਰੋਟੀ ਖਾਣ ਗਏ ਚੀਮੇ ਦੇ ਮੂਹਰੇ।
ਅੱਛਾ ਜੀ।
ਚੀਮਾ ਆਇਆ ਸਾਹਮਣੇ, ਉਹ ਲੈਣ ਲੱਗੇ ਡੱਬੇ ਮਠਿਆਈ ਦੇ।
ਹਾਂ ਜੀ।
ਉੱਥੇ ਅਟੈਕ ਹੋ ਗਿਆ।
ਅੱਛਾ ਜੀ।
3 ਮਿੰਟ ਚ ਅੰਦਰ ਲੈ ਗਏ, ਨਾੜੀ ਫਟ ਗਈ ਦਿਮਾਗ ਦੀ।
ਅੱਛਾ ਜੀ।
ਹਾਂ, ਨਾੜੀ ਫਟ ਗਈ, ਹੁਣ ਦਾਖਲ ਕਰਾ ਦਿੱਤਾ। ਹੁਣ ਹਫ਼ਤੇ ਬਾਅਦ ਡੈਥ ਹੋ ਗਈ ਵਿਚਾਰੇ ਦੀ।
ਹੈ ਤਾਂ ਕੁਛ ਨਹੀਂ ਬਾਈ ਸਰੀਰ ਮਾ।
ਖਤਮ ਆ ਸਰੀਰ, ਊਈਂ ਆਪਾਂ ਨੱਠੇ ਭੱਜੇ ਫਿਰੀ ਜਾਂਦੇ ਆ, ਜੇ ਤੇਰੀ ਲੈ ਤੇਰੀ।
ਕੁਛ ਨਹੀਂ ਪਤਾ।
ਕੁਛ ਨਹੀਂ ਪਤਾ ਹੈਗਾ ਬਾਈ। ਹਲੇ ਪਰਸੋਂ ਜਾ ਕੇ ਉਹਦੇ ਕਹਿੰਦਾ ਟਾਇਲਾਂ ਮੈਂ ਦਵਾਉਂਗਾ।
ਅੱਛਾ ਬਾਈ ਕਹਿੰਦਾ।
ਤੈਨੂੰ ਹਲੇ ਮੈਂ ਕਹਿ ਹਟਿਆ ਉਦੋਂ ਜਿੱਦਣ ਆਪਾਂ ਗਏ ਤੇ ਰਾਤ, ਮੈਂ ਕਿਹਾ ਆਮਨੇ ਉਹ ਸਾਹਮਣੇ ਘਰ ਆ।
ਆਪਾਂ ਕਹਿੰਦੇ, ਹਾਂਜੀ। ਹਾਂਜੀ।
ਮੈਂ ਕਿਹਾ ਹੁਣ ਦੁਪਹਿਰ ਹੋਇਆ ਵਾ, ਕਾਹਨੂੰ ਠਾਲਦਾ ਉਹਨੂੰ। ਸਾਹਮਣੇ ਘਰ ਆ ਪੈਟਰੋਲ ਪੰਪ ਤੇ।
ਤੇਲ ਪਵਾ ਕੇ ਲਿਆਏ ਸੀ।
ਠੀਕ ਹਾਂ, ਮੈਂ ਕਿਹਾ ਉਹ ਸਾਹਮਣੇ ਘਰ ਆ ਜਿੱਥੇ ਉਹ ਪਾਈ ਵੀ ਚਾਦਰ। ਦੇਖ ਲੈ, ਤੇਲ ਪਵਾ ਕੇ ਲਿਆਇਆ, ਮੈਂ ਕਿਹਾ ਉਹਦੇ ਸਾਹਮਣੇ।
ਕੁਛ ਨਹੀਂ ਪਤਾ ਬਾਈ ਪੂਰੀ ਸਿੰਘ ਕਹਿੰਦੇ।
ਹਾਂ, ਜੇ ਹੈ ਪਤਾ ਹੁੰਦਾ ਚੱਲ ਬੰਦਾ, ਕਿਹੜਾ ਪਤਾ ਉਹਨੇ ਯਾਰ।
ਪਤਾ ਨਹੀਂ ਜੀ, ਕੁਛ ਵੀ ਨਹੀਂ ਪਤਾ। ਸਰੀਰ ਦਾ ਬਾਈ ਕੁਛ ਨਹੀਂ ਪਤਾ ਹੈਗਾ।
ਇਹ 10 ਨੰਬਰ ਜਿਹੜੀ ਹੈ ਨਾ।
ਇਹ ਤਾਂ ਸਾਹ ਹਵਾ ਏ, ਬਾਕੀ ਮੇਨ ਦਿਮਾਗ ਹੈ।
ਦਿਮਾਗ।
ਦਿਮਾਗ 'ਚ ਫਲਟ ਪੈ ਗਿਆ ਕੋਈ।
ਨਾੜੀ ਫਟ ਗਈ, ਖੂਨ ਇਕੱਠਾ ਹੋ ਗਿਆ ਇੱਕ ਪਾਸੇ।
ਹੂੰ।
ਰੁਪਈਆ ਵੀ 5 7 10 ਲੱਖ ਰੁਪਈਆ ਲੱਗ ਲਿਆ ਹੋਣਾ।
ਹੂੰ।
ਆਰਾਮ ਵੀ ਨਹੀਂ ਆਇਆ। ਦੇਖ ਲੈ।
ਦੇਖ ਲਾ ਫੇਰ। ਦੋਹਾਂ ਪਾਸੇ ਦੇ ਬੰਦੇ ਦਾ ਵੀ ਘਾਟਾ ਪੈ ਗਿਆ, ਪੈਸੇ ਦਾ ਵੀ ਘਾਟਾ ਪੈ ਗਿਆ ਬਾਈ।
ਧੰਦਾ ਹੀਰਾ ਤਾਂ।
ਚਲੋ ਬਾਈ, ਚੱਲਦੇ ਹੁਣ ਘਰ ਨੂੰ।
ਹਾਂ।
ਪ੍ਰਧਾਨ ਦੀ ਫਸਲ ਬਾੜੀ ਵੀ ਦੇਖ ਲਈ।